ਪ੍ਰੇਰਨਾ ਦਾ ਰਿਸ਼ਤਾ ਉਸਦੇ ਪਿਤਾ ਦੇ ਮੂੰਹ ਬੋਲੇ ਭਰਾ ਮਿੱਤਰ ਦੇ ਪੁੱਤਰ ਨਾਲ ਤੈਅ ਹੋਇਆ ਸੀ, ਪਰ ਜਦੋਂ ਲੜਕਾ ਕਮਿਸ਼ਨਰ ਬਣ ਗਿਆ ਤਾਂ ਉਸਦੇ ਪਿਤਾ ਨੇ ਇਹ ਰਿਸ਼ਤਾ ਤੋੜ ਦਿੱਤਾ ਕਿ ਉਹ ਹੁਣ ਕਿਸੇ ਅਮੀਰ ਘਰ ਵਿੱਚ ਆਪਣੇ ਪੁੱਤਰ ਦਾ ਵਿਆਹ ਕਰਵਾਉਣਗੇ। ਪ੍ਰੇਰਨਾ ਦੀ ਇਸ ਪਰੇਸ਼ਾਨੀ ਅਤੇ ਸਦਮੇ ਵਿੱਚ ਉਸਦੇ ਪਿਤਾ ਵੀ ਦੁਨੀਆ ਤੋਂ ਚਲੇ ਗਏ। ਨਿਯਤੀ ਦਾ ਖੇਡ ਵੇਖੋ ਕਿ ਉਸੇ ਦਿਨ ਇੱਕ ਪਾਸੇ ਪਿਤਾ ਦੀ ਅਰਥੀ ਸੀ ਅਤੇ ਦੂਜੇ ਪਾਸੇ ਕਮਿਸ਼ਨਰ ਦੇ ਵਿਆਹ ਲਈ ਸ਼ਹਿਨਾਈਆਂ ਅਤੇ ਢੋਲ ਵੱਜ ਰਹੇ ਸਨ। ਵਿਆਹ ਤੋਂ ਬਾਅਦ ਕਮਿਸ਼ਨਰ ਆਪਣੀ ਪਤਨੀ ਨੂੰ ਲੈ ਕੇ ਸ਼ਹਿਰ ਚਲਾ ਗਿਆ ਅਤੇ ਆਪਣੇ ਪਿਤਾ ਦੀ ਮੁੜ ਕੇ ਖ਼ਬਰ ਤੱਕ ਨਾ ਲਈ ਅਤੇ ਫਿਰ ਇੱਕ ਦਿਨ ਅਜਿਹਾ ਆਇਆ ਕਿ ਉਹ ਪਿਤਾ ਇੱਕ ਵਾਰ ਦੀ ਰੋਟੀ ਲਈ ਵੀ ਤਰਸ ਗਿਆ ਅਤੇ ਭੁੱਖ ਦੀ ਵਜ੍ਹਾ ਨਾਲ ਉਸ ਨੂੰ ਹੋਸ਼ ਨਾ ਰਿਹਾ ਅਤੇ ਉਹ ਚੱਲਦਾ ਹੋਇਆ ਪ੍ਰੇਰਨਾ ਦੇ ਘਰ ਚਲਾ ਗਿਆ ਤਾਂ ਸਾਹਮਣੇ ਦਾ ਦ੍ਰਿਸ਼ ਵੇਖ ਕੇ ਉਸ ਦੇ ਹੋਸ਼ ਉੱਡ ਗਏ ਕਿ ਬਹਿਨ ਵੇਖੋ, ਕੈਲਾਸ਼ ਭਰਾ ਦੇ ਘਰੋਂ ਅਰਥੀ ਨਿਕਲ ਰਹੀ ਹੈ, ਇੱਥੇ ਕੌਣ ਮਰ ਗਿਆ ਹੈ? ਬਰਾਤ ਰਵਾਨਾ ਹੋ ਰਹੀ ਸੀ ਜਦੋਂ ਇੱਕ ਔਰਤ ਦੀ ਨਜ਼ਰ ਵਿਆਹ ਵਾਲੇ ਘਰ ਦੇ ਬਿਲਕੁਲ ਬਰਾਬਰ ਵਾਲੇ ਘਰ ਉੱਤੇ ਪਈ। ਉਹ ਘਰ ਕਿਸੇ ਹੋਰ ਦਾ ਨਹੀਂ, ਸਗੋਂ ਦੁਲਹੇ ਦੇ ਕਾਕਾ ਪਿਤਾ ਦੇ ਜਿਗਰੀ ਦੋਸਤ ਦਾ ਸੀ, ਜਿੱਥੇ ਮ੍ਰਿਤਕ ਸਰੀਰ ਰੱਖਿਆ ਹੋਇਆ ਸੀ ਅਤੇ ਅੰਤਿਮ ਯਾਤਰਾ ਲਗਭਗ ਤਿਆਰ ਸੀ। ਕੋਈ ਵੀ ਰਿਸ਼ਤੇਦਾਰ ਉੱਥੇ ਮੌਜੂਦ ਨਹੀਂ ਸੀ, ਸਿਰਫ ਮੁਹੱਲੇ ਦੇ ਕੁਝ ਲੋਕ ਹੀ ਸਨ। ਹਾਂ, ਤੁਹਾਨੂੰ ਨਹੀਂ ਪਤਾ, ਕੱਲ੍ਹ ਰਾਤ ਕੈਲਾਸ਼ ਭਰਾ ਦਾ ਸਵਰਗਵਾਸ ਹੋ ਗਿਆ ਹੈ। ਇਹਨਾਂ ਦੀ ਹੀ ਤਾਂ ਅਰਥੀ ਸਜ ਰਹੀ ਹੈ। ਦੂਜੀ ਔਰਤ ਦੇ ਦੱਸਣ ਉੱਤੇ ਪਹਿਲੀ ਨੇ ਗੱਲ੍ਹ ਉੱਤੇ ਹੱਥ ਰੱਖ ਲਿਆ ਅਤੇ ਆਖਣ ਲੱਗੀ, ਹੇ ਭਗਵਾਨ, ਕਿਸ ਤਰ੍ਹਾਂ ਦਾ ਘੋਰ ਕਲਯੁੱਗ ਆ ਗਿਆ ਹੈ। ਇੱਕ ਦੋਸਤ ਮਰ ਗਿਆ ਹੈ, ਜਦਕਿ ਦੂਜਾ ਆਪਣੀ ਧੀ ਦੀ ਬਰਾਤ ਲੈ ਕੇ ਜਾ ਰਿਹਾ ਹੈ। ਉਸ ਨੇ ਅਫਸੋਸ ਜਤਾਇਆ ਤਾਂ ਪਹਿਲੀ ਔਰਤ ਨੇ ਹਾਂ ਵਿੱਚ ਸਿਰ ਹਿਲਾਇਆ ਅਤੇ ਆਖਣ ਲੱਗੀ, ਤੁਹਾਨੂੰ ਰਾਜ਼ ਦੀ ਗੱਲ ਦੱਸਾਂ, ਕੈਲਾਸ਼ ਦੀ ਧੀ ਪ੍ਰੇਰਨਾ ਤਾਂ ਤੁਸੀਂ ਵੇਖੀ ਹੀ ਹੋਵੇਗੀ ਨਾ? ਗੱਲ ਕਰਨ ਤੋਂ ਪਹਿਲਾਂ ਉਸ ਔਰਤ ਨੇ ਪੁਸ਼ਟੀ ਚਾਹੀ ਤਾਂ ਦੂਜੀ ਨੇ ਤੁਰੰਤ ਹਾਂ ਵਿੱਚ ਸਿਰ ਹਿਲਾਇਆ ਤਾਂ ਆਖਣ ਲੱਗੀ, ਪੂਰੇ ਸਮਾਜ ਵਿੱਚ ਪ੍ਰੇਰਨਾ ਦੇ ਚਰਚੇ ਸਨ। ਉਸ ਦੀ ਸੁੰਦਰਤਾ ਅਤੇ ਸੰਸਕਾਰਾਂ ਦੇ। ਅਲੋਕ ਭਰਾ ਨੇ ਬਹੁਤ ਪਹਿਲਾਂ ਹੀ ਪ੍ਰੇਰਨਾ ਦਾ ਹੱਥ ਸਾਗਰ ਲਈ ਮੰਗ ਲਿਆ ਸੀ। ਜਦੋਂ ਵੀ ਕੋਈ ਰਿਸ਼ਤਾ ਲੈ ਕੇ ਕੈਲਾਸ਼ ਭਰਾ ਦੇ ਘਰ ਜਾਂਦਾ ਸੀ ਤਾਂ ਉਹ ਆਖਦੇ, ਮੇਰੀ ਪ੍ਰੇਰਨਾ ਤਾਂ ਸਾਗਰ ਲਈ ਹੈ, ਉਸੇ ਦੇ ਨਾਲ ਇਸ ਦੇ ਫੇਰੇ ਹੋਣਗੇ। ਮੇਰੇ ਦੋਸਤ ਨੇ ਬੜੇ ਪਿਆਰ ਨਾਲ ਰਿਸ਼ਤਾ ਮੰਗਿਆ ਹੈ, ਮੈਂ ਉਸ ਨੂੰ ਕਿਵੇਂ ਇਨਕਾਰ ਕਰਕੇ ਕਿਸੇ ਹੋਰ ਨਾਲ ਆਪਣੀ ਪ੍ਰੇਰਨਾ ਦਾ ਗਠਬੰਧਨ ਕਰ ਦੇਵਾਂ। ਪਰ ਜਿਵੇਂ ਹੀ ਸਾਗਰ ਕਮਿਸ਼ਨਰ ਬਣਿਆ ਤਾਂ ਅਲੋਕ ਭਰਾ ਨੇ ਰਿਸ਼ਤਾ ਤੋੜ ਦਿੱਤਾ ਅਤੇ ਆਪਣੇ ਬਰਾਬਰੀ ਵਾਲੇ ਲੋਕਾਂ ਵਿੱਚ ਰਿਸ਼ਤਾ ਜੋੜ ਲਿਆ। ਸੁਣਿਆ ਹੈ ਤਦ ਤੋਂ ਹੀ ਕੈਲਾਸ਼ ਭਰਾ ਬਿਮਾਰ ਸਨ। ਇਸ ਸਦਮੇ ਨੂੰ ਸਹਿ ਨਾ ਸਕੇ ਅਤੇ ਰਾਤ ਜਦੋਂ ਇੱਥੇ ਸੰਗੀਤ ਦੇ ਢੋਲ ਬਾਜੇ ਵੱਜ ਰਹੇ ਸਨ, ਤਦ ਹੀ ਇਹਨਾਂ ਦੀ ਤਬੀਅਤ ਵਿਗੜ ਗਈ। ਹਸਪਤਾਲ ਲਿਜਾਂਦੇ ਸਨ ਜਦੋਂ ਰਾਹ ਵਿੱਚ ਹੀ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ। ਕੀ ਜ਼ਮਾਨਾ ਆ ਗਿਆ ਹੈ।
ਅੱਜ ਤਾਂ ਖੂਨ ਪਾਣੀ ਤੋਂ ਵੀ ਜ਼ਿਆਦਾ ਸਫੇਦ ਹੋ ਗਿਆ ਹੈ। ਜਦੋਂ ਆਪਣੇ ਹੀ ਆਪਣਿਆਂ ਨੂੰ ਨਹੀਂ ਪੁੱਛਦੇ ਤਾਂ ਗੈਰਾਂ ਦੀ ਤਾਂ ਕੀ ਹੀ ਗੱਲ ਕਰੀਏ। ਦੋਵੇਂ ਔਰਤਾਂ ਆਪਸ ਦੀ ਕਾਨਾਫੂਸੀ ਵਿੱਚ ਵਿਅਸਤ ਸਨ। ਬਰਾਤ ਪੂਰੇ ਤਾਮਝਾਮ ਅਤੇ ਪ੍ਰੋਟੋਕਾਲ ਨਾਲ ਨਿਕਲ ਰਹੀ ਸੀ ਕਿ ਦੂਜੇ ਪਾਸੇ ਰਾਮ ਨਾਮ ਸੱਤਿਆ ਹੈ ਦੀ ਗੂੰਜ ਫਿਜ਼ਾ ਵਿੱਚ ਸੀ। ਕੈਲਾਸ਼ ਦੀ ਅਰਥੀ ਨੂੰ ਸ਼ਮਸ਼ਾਨ ਘਾਟ ਵੱਲ ਲਿਜਾਇਆ ਜਾ ਰਿਹਾ ਸੀ। ਅੱਜ ਇੱਕ ਅਵਿਆਨ ਨੇ ਦੂਜੇ ਦੀ ਜਾਨ ਲੈ ਲਈ ਸੀ। ਪ੍ਰੇਰਨਾ ਨੂੰ ਚੱਕਰ ਤੇ ਚੱਕਰ ਆ ਰਹੇ ਸਨ। ਉਹ ਬਾਰ-ਬਾਰ ਬੇਹੋਸ਼ ਹੋ ਜਾਂਦੀ। ਦੁਨੀਆ ਵਿੱਚ ਇੱਕੋ ਇੱਕ ਸਹਾਰਾ ਸੀ ਪਿਤਾ ਦਾ ਅਤੇ ਉਹ ਵੀ ਖਤਮ ਹੋ ਗਿਆ ਸੀ। ਸ਼ੁਰੂ ਤੋਂ ਪਰਿਵਾਰ ਦੇ ਨਾਂ ਉੱਤੇ ਸਿਰਫ ਅਲੋਕ ਕਾਕਾ ਨੂੰ ਹੀ ਵੇਖਿਆ ਸੀ ਅਤੇ ਉਹਨਾਂ ਦੇ ਪੁੱਤਰ ਸਾਗਰ ਨੂੰ ਸੁਪਨਿਆਂ ਵਿੱਚ ਵਸਾਇਆ ਸੀ। ਜਦੋਂ ਤੋਂ ਸੁਣਿਆ ਸੀ ਕਿ ਉਸ ਦਾ ਵਿਆਹ ਸਾਗਰ ਨਾਲ ਹੋਵੇਗਾ, ਤਦ ਤੋਂ ਉਸਨੇ ਕਿਸੇ ਵੱਲ ਵੇਖਣਾ ਵੀ ਛੱਡ ਦਿੱਤਾ ਸੀ। ਹਮੇਸ਼ਾ ਖੁਦ ਨੂੰ ਸਾਗਰ ਦੀ ਅਮਾਨਤ ਸਮਝ ਕੇ ਸੰਭਾਲ-ਸੰਭਾਲ ਕੇ ਰੱਖਿਆ ਸੀ। ਕਿਸੇ ਦੂਜੇ ਦਾ ਖਿਆਲ ਵੀ ਮਨ ਵਿੱਚ ਲਿਆਉਣਾ ਪਾਪ ਸਮਝਦੀ ਸੀ। ਸਾਗਰ ਵੀ ਤਾਂ ਕਿਵੇਂ ਸਨੇਹਾਂ ਭਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ ਕਰਦਾ ਸੀ। ਉਸ ਦੀਆਂ ਅੱਖਾਂ ਵਿੱਚ ਲੁਕੇ ਮੂਕ ਸੰਦੇਸ਼ਾਂ ਨੂੰ ਪ੍ਰੇਰਨਾ ਪੜ੍ਹ ਕੇ ਹੌਲੀ ਨਾਲ ਮੁਸਕਰਾ ਦਿੰਦੀ ਸੀ। ਇਹਨਾਂ ਦੋਵਾਂ ਵਿੱਚ ਕਦੇ ਵੀ ਵਾਅਦੇ ਅਤੇ ਇਨਕਾਰ ਨਹੀਂ ਹੋਏ ਸਨ। ਇੱਕ ਦੂਜੇ ਨਾਲ ਜੀਣ ਮਰਨ ਦੀਆਂ ਕਸਮਾਂ ਨਹੀਂ ਖਾਧੀਆਂ ਸਨ, ਪਰ ਇਸ ਦੇ ਬਾਵਜੂਦ ਦੋਵਾਂ ਦੇ ਮਨ ਇੱਕ ਦੂਜੇ ਲਈ ਜੁੜੇ ਹੋਏ ਸਨ। ਸਾਗਰ ਦੀਆਂ ਅੱਖਾਂ ਪ੍ਰੇਰਨਾ ਖੂਬ ਸਮਝਦੀ ਸੀ ਅਤੇ ਪ੍ਰੇਰਨਾ ਦੀ ਸ਼ਰਮ ਨਾਲ ਪਲਕਾਂ ਝੁਕਾ ਲੈਣ ਉੱਤੇ ਸਾਗਰ ਜਾਨ ਛਿੜਕਦਾ ਸੀ। ਉਹ ਦੋਵੇਂ ਆਪੋ ਆਪਣੀ ਜ਼ਿੰਦਗੀ ਵਿੱਚ ਖੁਸ਼ ਸਨ, ਪਰ ਸ਼ਾਇਦ ਇਹਨਾਂ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਕਿਉਂਕਿ ਜੋ ਸਾਗਰ ਪ੍ਰੇਰਨਾ ਉੱਤੇ ਜਾਨ ਛਿੜਕਦਾ ਸੀ, ਅੱਜ ਉਹੀ ਸਾਗਰ ਆਪਣੀ ਬਰਾਤ ਸਜਾ ਕੇ ਕਿਸੇ ਹੋਰ ਨੂੰ ਵਿਆਹੁਣ ਜਾ ਰਿਹਾ ਸੀ, ਕਿਸੇ ਹੋਰ ਦੇ ਸੁਪਨਿਆਂ ਦਾ ਰਾਜਕੁਮਾਰ ਬਣਨ ਜਾ ਰਿਹਾ ਸੀ। ਇਹਨਾਂ ਦੋਵਾਂ ਵਿੱਚ ਨਾ ਹੀ ਤਾਂ ਜ਼ਾਲਮ ਸਮਾਜ ਆਇਆ ਸੀ, ਸਗੋਂ ਦੌਲਤ ਅਤੇ ਰੁਤਬੇ ਦੀ ਇੱਕ ਦੀਵਾਰ ਖੜ੍ਹੀ ਹੋ ਗਈ ਸੀ। ਪ੍ਰੇਰਨਾ ਅਤੇ ਕੈਲਾਸ਼ ਨੇ ਇਸ ਦੀਵਾਰ ਨੂੰ ਡੇਗਣ ਦੀ ਬਹੁਤ ਕੋਸ਼ਿਸ਼ ਕੀਤੀ ਸੀ। ਦੋਵੇਂ ਬਾਪ ਬੇਟੇ ਮਿਲ ਕੇ ਆਪਣੇ ਬਿਖਰਦੇ ਹੋਏ ਰਿਸ਼ਤਿਆਂ ਨੂੰ ਬਚਾ ਲੈਣਾ ਚਾਹੁੰਦੇ ਸਨ। ਪਰ ਅਲੋਕ ਦੀ ਤਰਫੋਂ ਅਜਿਹੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਅਤੇ ਫਿਰ ਸਾਗਰ ਨੇ ਵੀ ਬਿਨਾਂ ਪ੍ਰੇਰਨਾ ਨਾਲ ਕੋਈ ਗੱਲ ਕੀਤੇ ਹਥਿਆਰ ਛੱਡ ਦਿੱਤੇ ਸਨ। ਦੋਵਾਂ ਦਾ ਪ੍ਰੇਮ ਬਿਨਾਂ ਪੂਰਨ ਹੋਏ ਹੀ ਸਮਾਪਤ ਹੋ ਗਿਆ ਸੀ। ਸਾਗਰ ਤਾਂ ਅੱਜ ਕਿਸੇ ਹੋਰ ਦਾ ਹੋਣ ਜਾ ਰਿਹਾ ਸੀ, ਪਰ ਪ੍ਰੇਰਨਾ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਸੀ। ਪ੍ਰੇਰਨਾ ਨੂੰ ਅੱਜ ਵੀ ਉਹ ਦਿਨ ਚੰਗੀ ਤਰ੍ਹਾਂ ਯਾਦ ਸੀ ਜਦੋਂ ਕੈਲਾਸ਼ ਆਪਣੇ ਦੋਸਤ ਦੇ ਘਰ ਸ਼ਗਨ ਲੈ ਕੇ ਗਿਆ ਸੀ ਕਿ ਉਹ ਜਲਦੀ ਤੋਂ ਜਲਦੀ ਪ੍ਰੇਰਨਾ ਅਤੇ ਸਾਗਰ ਦਾ ਵਿਆਹ ਕਰਨਾ ਚਾਹੁੰਦਾ ਹੈ। ਹੁਣ ਤਾਂ ਸਾਗਰ ਭਗਵਾਨ ਦੀ ਕਿਰਪਾ ਨਾਲ ਨੌਕਰੀ ਉੱਤੇ ਲੱਗ ਚੁੱਕਾ ਸੀ, ਕਮਿਸ਼ਨਰ ਬਣ ਗਿਆ ਸੀ। ਕੈਲਾਸ਼ ਦੀ ਤਬੀਅਤ ਹੁਣ ਖਰਾਬ ਰਹਿਣ ਲੱਗੀ ਸੀ। ਉਹ ਚਾਹੁੰਦਾ ਸੀ ਕਿ ਜੀਵਨ ਦੀ ਡੋਰ ਟੁੱਟਣ ਤੋਂ ਪਹਿਲਾਂ ਉਹ ਆਪਣੀ ਧੀ ਦਾ ਕੰਨਿਆਦਾਨ ਕਰ ਦੇਵੇ। ਉਹ ਸੁਰੱਖਿਅਤ ਹੱਥਾਂ ਵਿੱਚ ਹੋਵੇਗੀ ਤਾਂ ਕੈਲਾਸ਼ ਸਕੂਨ ਨਾਲ ਪ੍ਰਾਣ ਤਿਆਗ ਸਕੇਗਾ।
ਜਦਕਿ ਜਦੋਂ ਤੋਂ ਬੇਟਾ ਕਮਿਸ਼ਨਰ ਬਣਿਆ ਸੀ, ਆਪਣੇ ਦੋਸਤ ਦਾ ਬਦਲਦਾ ਹੋਇਆ ਵਿਵਹਾਰ ਵੀ ਉਸ ਦੀਆਂ ਅੱਖਾਂ ਦੇ ਸਾਹਮਣੇ ਸੀ। ਅਜੀਬ ਤਰ੍ਹਾਂ ਦੀਆਂ ਸ਼ੰਕਾਵਾਂ ਉਸ ਦੇ ਮਨ ਵਿੱਚ ਉੱਠਣ ਲੱਗੀਆਂ ਸਨ, ਜਿਨ੍ਹਾਂ ਨੂੰ ਉਹ ਜ਼ੁਬਾਨ ਉੱਤੇ ਲਿਆਉਣ ਤੋਂ ਵੀ ਡਰਦਾ ਸੀ। ਉਹ ਚਾਹੁੰਦਾ ਸੀ ਜਲਦੀ ਤੋਂ ਜਲਦੀ ਪ੍ਰੇਰਨਾ ਅਤੇ ਸਾਗਰ ਦੇ ਫੇਰੇ ਹੋ ਜਾਣ ਤਾਂ ਕਿ ਉਸਦੇ ਦਿਲ ਦੇ ਸਾਰੇ ਡਰ ਖਤਮ ਹੋ ਜਾਣ। ਉਸ ਦਿਨ ਕੈਲਾਸ਼ ਨੇ ਖੂਬ ਚੰਗੀ ਤਰ੍ਹਾਂ ਤਿਆਰੀ ਕੀਤੀ ਸੀ। ਹਾਲਾਂਕਿ ਘਰ ਆਹਮੋ-ਸਾਹਮਣੇ ਸਨ, ਆਉਣਾ-ਜਾਣਾ ਲੱਗਿਆ ਰਹਿੰਦਾ ਸੀ, ਪਰ ਇਸ ਦੇ ਬਾਵਜੂਦ ਅੱਜ ਉਸਨੇ ਸਾਫ਼ ਕੱਪੜੇ ਪਾਏ ਸਨ, ਪਰਫਿਊਮ ਲਗਾਇਆ ਸੀ। ਮਠਿਆਈ ਦਾ ਡੱਬਾ ਚੁੱਕ ਕੇ ਦੋਸਤ ਦੇ ਘਰ ਵੱਲ ਵਧ ਗਿਆ। ਪ੍ਰੇਰਨਾ ਅੱਖਾਂ ਵਿੱਚ ਸੁਪਨੇ ਸਜਾ ਕੇ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਪਿਤਾ ਆਉਣਗੇ ਅਤੇ ਖੁਸ਼ਖਬਰੀ ਦੇਣਗੇ, ਪਰ ਉਸ ਦਾ ਇੰਤਜ਼ਾਰ ਇੰਤਜ਼ਾਰ ਹੀ ਰਿਹਾ। ਪੂਰਾ ਦਿਨ ਬੀਤ ਗਿਆ, ਪਰ ਕੈਲਾਸ਼ ਲੌਟ ਕੇ ਵਾਪਸ ਨਹੀਂ ਆਇਆ ਸੀ। ਪ੍ਰੇਰਨਾ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਵਾਰ-ਵਾਰ ਦਰਵਾਜ਼ੇ ਤੱਕ ਜਾਂਦੀ, ਲੌਟ ਕੇ ਘਰ ਆਉਂਦੀ। ਕਾਕੇ ਦੇ ਘਰੋਂ ਵੀ ਕੋਈ ਨਜ਼ਰ ਨਹੀਂ ਆ ਰਿਹਾ ਸੀ। ਅਜੀਬ ਤਰ੍ਹਾਂ ਦੀਆਂ ਸ਼ੰਕਾਵਾਂ ਸਨ ਜੋ ਉਸ ਦੇ ਦਿਲ ਵਿੱਚ ਸਿਰ ਚੁੱਕ ਰਹੀਆਂ ਸਨ। ਨਾ ਜਾਣੇ ਕਿਵੇਂ ਉਹ ਖੁਦ ਉੱਤੇ ਕਾਬੂ ਰੱਖੇ ਹੋਏ ਸੀ, ਵਰਨਾ ਉਸ ਦਾ ਮਨ ਕਰ ਰਿਹਾ ਸੀ ਕਿ ਹੁਣੇ ਦੇ ਹੁਣੇ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦੇਵੇ। ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਅਤੇ ਫਿਰ ਰਾਤ ਹੋ ਗਈ। ਜਦੋਂ ਕੈਲਾਸ਼ ਸਿਰ ਝੁਕਾਏ ਘਰ ਦੇ ਅੰਦਰ ਆਏ, ਉਸ ਦੇ ਮੋਢੇ ਝੁਕੇ ਹੋਏ ਸਨ, ਜਿਵੇਂ ਮਨ ਦਾ ਬੋਝ ਮੋਢਿਆਂ ਉੱਤੇ ਆ ਪਿਆ ਹੋਵੇ। ਪ੍ਰੇਰਨਾ ਪਿਤਾ ਨੂੰ ਵੇਖਦੇ ਹੀ ਤੁਰੰਤ ਉਹਨਾਂ ਵੱਲ ਲਪਕੀ, ਗਲ ਨਾਲ ਲੱਗ ਗਈ ਅਤੇ ਆਖਣ ਲੱਗੀ, ਪਿਤਾ ਜੀ, ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਡੇ ਲਈ ਕਿੰਨੀ ਪਰੇਸ਼ਾਨ ਹੋ ਰਹੀ ਸੀ। ਨਾ ਕੁਝ ਦੱਸਿਆ, ਨਾ ਹੀ ਪੁੱਛਿਆ, ਬਸ ਚਲੇ ਗਏ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਅਤੇ ਉਹ ਪਿਤਾ ਤੋਂ ਸ਼ਿਕਾਇਤ ਕਰਨ ਲੱਗੀ ਤਾਂ ਪਿਤਾ ਨੇ ਉਸ ਦਾ ਸਿਰ ਸਹਿਲਾਇਆ ਅਤੇ ਆਖਿਆ, ਮੈਨੂੰ ਮਾਫ਼ ਕਰ ਦੇ ਮੇਰੀ ਬੱਚੀ, ਤੇਰੇ ਲਈ ਖੁਸ਼ੀਆਂ ਲੈਣ ਗਿਆ ਸੀ, ਪਰ ਦੁੱਖ ਦੀ ਖ਼ਬਰ ਮਿਲ ਗਈ। ਸਮਝ ਨਹੀਂ ਆ ਰਿਹਾ ਸੀ ਤੈਨੂੰ ਉਹ ਖ਼ਬਰ ਕਿਵੇਂ ਸੁਣਾਵਾਂ, ਇਸ ਲਈ ਘਰੋਂ ਬਾਹਰ ਚਲਾ ਗਿਆ। ਕੈਲਾਸ਼ ਦੀਆਂ ਬੁੱਢੀਆਂ ਅੱਖਾਂ ਵਿੱਚ ਹੰਝੂ ਝਿਲਮਿਲਾਉਣ ਲੱਗੇ ਤਾਂ ਪ੍ਰੇਰਨਾ ਨੇ ਨਰਮੀ ਨਾਲ ਆਪਣੇ ਪਿਤਾ ਦੇ ਹੰਝੂਆਂ ਨੂੰ ਪੂੰਝਿਆ ਅਤੇ ਆਖਣ ਲੱਗੀ, ਪਿਤਾ ਜੀ, ਤੁਹਾਡੇ ਕੋਲ ਜੋ ਵੀ ਦੁੱਖ ਦੀ ਖ਼ਬਰ ਹੈ, ਤੁਸੀਂ ਮੈਨੂੰ ਸੁਣਾ ਦਿਓ। ਤੁਹਾਡੀ ਧੀ ਇੰਨੀ ਕਮਜ਼ੋਰ ਨਹੀਂ ਹੈ। ਪ੍ਰੇਰਨਾ ਦੇ ਆਖਣ ਦੀ ਦੇਰ ਸੀ ਕਿ ਕੈਲਾਸ਼ ਫੁੱਟ-ਫੁੱਟ ਕੇ ਰੋ ਪਿਆ ਅਤੇ ਆਖਣ ਲੱਗਾ, ਤੇਰੇ ਕਾਕਾ ਨੇ ਤੇਰਾ ਰਿਸ਼ਤਾ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਦਾ ਬੇਟਾ ਵੱਡਾ ਅਫ਼ਸਰ ਬਣ ਗਿਆ ਹੈ, ਕਮਿਸ਼ਨਰ ਬਣ ਗਿਆ ਹੈ। ਉਹ ਆਪਣੇ ਬਰਾਬਰ ਵਾਲੇ ਲੋਕਾਂ ਵਿੱਚ ਉਸ ਦਾ ਰਿਸ਼ਤਾ ਕਰਨਗੇ ਅਤੇ ਅਮੀਰ ਬਹੂ ਲਿਆਉਣਗੇ। ਪ੍ਰੇਰਨਾ ਨੇ ਜਦੋਂ ਇਹ ਖ਼ਬਰ ਸੁਣੀ ਤਾਂ ਉਸ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਆਪਣੇ ਕੰਨਾਂ ਉੱਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਸਾਗਰ ਦੀਆਂ ਬੋਲਦੀਆਂ ਅੱਖਾਂ, ਸਭ ਕੁਝ ਝੂਠ ਨਹੀਂ ਹੋ ਸਕਦਾ ਸੀ। ਕੈਲਾਸ਼ ਦਾ ਅੰਦਾਜ਼ਾ ਸਹੀ ਸੀ। ਇਹ ਦੁੱਖ ਦੀ ਖ਼ਬਰ ਵਾਕਈ ਉਸ ਲਈ ਸਹਿਣਾ ਬਹੁਤ ਮੁਸ਼ਕਲ ਸੀ, ਪਰ ਪਿਤਾ ਨੂੰ ਵਿਖਾਉਣ ਦੀ ਖਾਤਰ ਉਹ ਬਹੁਤ ਮਜ਼ਬੂਤ ਬਣ ਗਈ। ਪਿਤਾ ਦਾ ਹੱਥ ਫੜ ਕੇ ਕਮਰੇ ਦੇ ਅੰਦਰ ਲੈ ਗਈ ਅਤੇ ਆਖਣ ਲੱਗੀ, ਪਿਤਾ ਜੀ, ਬਸ ਇੰਨੀ ਜਿਹੀ ਗੱਲ ਉੱਤੇ ਤੁਸੀਂ ਘਰ ਨਹੀਂ ਲੌਟ ਰਹੇ ਸੀ। ਯਕੀਨ ਕਰੋ, ਅਜੇ 100 ਸਾਗਰ ਤੁਹਾਡੇ ਉੱਤੇ ਕੁਰਬਾਨ। ਤੁਸੀਂ ਮੇਰੀ ਚਿੰਤਾ ਨਾ ਕਰੋ। ਠੀਕ ਹੈ, ਮੇਰੇ ਦਿਲ ਵਿੱਚ ਉਸ ਲਈ ਜਗ੍ਹਾ ਸੀ, ਪਰ ਆਤਮ ਸਨਮਾਨ ਤੋਂ ਵੱਡਾ ਕੁਝ ਵੀ ਨਹੀਂ ਹੁੰਦਾ। ਪ੍ਰੇਰਨਾ ਨੇ ਪਿਤਾ ਨੂੰ ਤਸੱਲੀ ਦੇ ਕੇ ਸੁਲਾ ਦਿੱਤਾ, ਪਰ ਆਪਣੇ ਦੁਖੀ ਮਨ ਦਾ ਕੀ ਕਰਦੀ? ਦਿਨੋਂ ਦਿਨ ਕਮਜ਼ੋਰ ਹੋਣ ਲੱਗੀ ਅਤੇ ਕੈਲਾਸ਼ ਉਸ ਦੀ ਉਹ ਹਾਲਤ ਵੇਖ ਕੇ ਕੁੜ੍ਹਦਾ ਰਹਿੰਦਾ। ਬੇਸ਼ੱਕ ਉਸ ਨੇ ਬੁੱਲ੍ਹਾਂ ਉੱਤੇ ਮੁਸਕਾਨ ਸਜਾ ਲਈ ਸੀ, ਪਰ ਇਸ ਦੇ ਬਾਵਜੂਦ ਉਸ ਦੀ ਹਾਲਤ ਵੇਖ ਕੇ ਹੀ ਕੈਲਾਸ਼ ਨੂੰ ਅੰਦਾਜ਼ਾ ਹੋ ਜਾਂਦਾ ਸੀ ਕਿ ਉਹ ਕਿੰਨੀ ਪੀੜਾ ਵਿੱਚੋਂ ਲੰਘ ਰਹੀ ਹੈ। ਮੁਹੱਲੇ ਦੀਆਂ ਔਰਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ ਅਤੇ ਸਾਗਰ ਦੇ ਰਿਸ਼ਤੇ ਅਤੇ ਵਿਆਹ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਸਨ। ਫਿਰ ਪਤਾ ਚੱਲਿਆ ਕਿ ਸਾਗਰ ਦਾ ਰਿਸ਼ਤਾ ਤੈਅ ਹੋ ਗਿਆ ਹੈ ਅਤੇ 2 ਹਫ਼ਤਿਆਂ ਦੇ ਅੰਦਰ-ਅੰਦਰ ਉਸ ਦਾ ਵਿਆਹ ਹੈ। ਇਹ ਸੁਣ ਕੇ ਪ੍ਰੇਰਨਾ ਬਿਲਕੁਲ ਟੁੱਟ ਗਈ ਸੀ। ਪ੍ਰੇਰਨਾ ਨੂੰ ਵੀ ਸਾਗਰ ਦੀ ਬੇਰੁਖੀ ਨੇ ਅੰਦਰੋਂ ਤੋੜ ਦਿੱਤਾ ਸੀ, ਪਰ ਪਿਤਾ ਲਈ ਉਹ ਬਾਹਰੋਂ ਮਜ਼ਬੂਤ ਸੀ, ਜਦਕਿ ਕੈਲਾਸ਼ ਆਪਣੀ ਧੀ ਦੇ ਦੁੱਖ ਵਿੱਚ ਘੁਲਣ ਲੱਗਾ ਸੀ। ਸੰਗੀਤ ਦੀ ਰਾਤ ਜਦੋਂ ਅਲੋਕ ਦੇ ਘਰ ਉੱਤੇ ਸ਼ਹਿਨਾਈਆਂ ਵੱਜ ਰਹੀਆਂ ਸਨ, ਸ਼ੋਰ ਮੱਚਿਆ ਹੋਇਆ ਸੀ, ਤਦ ਕੈਲਾਸ਼ ਦੀ ਤਬੀਅਤ ਅਚਾਨਕ ਹੀ ਖਰਾਬ ਹੋਣਾ ਸ਼ੁਰੂ ਹੋ ਗਈ। ਸੀਨੇ ਵਿੱਚ ਦਰਦ ਉੱਠਿਆ, ਜੋ ਹੱਥ ਵਿੱਚ ਫੈਲਦਾ ਚਲਾ ਗਿਆ। ਪ੍ਰੇਰਨਾ ਪਿਤਾ ਦੀ ਹਾਲਤ ਵੇਖ ਕੇ ਤੜਫ ਉੱਠੀ। ਪੜੋਸੀਆਂ ਨੂੰ ਬੁਲਾ ਕੇ ਕੈਲਾਸ਼ ਨੂੰ ਹਸਪਤਾਲ ਪਹੁੰਚਾਇਆ, ਪਰ ਕੋਈ ਵੀ ਦਵਾਈ ਮਿਲਣ ਤੋਂ ਪਹਿਲਾਂ ਹੀ ਕੈਲਾਸ਼ ਆਪਣੀ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਉਹ ਪਰਮਪਿਤਾ ਪਰਮਾਤਮਾ ਨਾਲ ਜਾ ਮਿਲਿਆ ਸੀ। ਦੁਨੀਆ ਦੇ ਹਰ ਦੁੱਖ ਤੋਂ ਪੀੜਾ ਛੁਡਾ ਕੇ ਪਿੱਛਾ ਛੁਡਾ ਗਿਆ ਸੀ, ਜਦਕਿ ਪ੍ਰੇਰਨਾ ਪਿੱਛੇ ਇਕੱਲੀ ਰਹਿ ਗਈ ਸੀ। ਸਾਗਰ ਦੀ ਹਲਦੀ ਰਸਮਾਂ ਜ਼ੋਰਾਂ ਉੱਤੇ ਸਨ। ਜਿਸ ਰਾਤ ਉਹ ਆਪਣੀਆਂ ਨਵੀਆਂ ਖੁਸ਼ੀਆਂ ਵਿੱਚ ਮਗਨ ਸੀ, ਪ੍ਰੇਰਨਾ ਨੇ ਉਹ ਰਾਤ ਹਸਪਤਾਲ ਦੇ ਠੰਡੇ ਫਰਸ਼ ਉੱਤੇ ਬੈਠ ਕੇ ਗੁਜ਼ਾਰੀ ਸੀ। ਉਸ ਦਾ ਰੋਮ-ਰੋਮ ਕਲਪ ਰਿਹਾ ਸੀ, ਪਰ ਬੁੱਲ੍ਹਾਂ ਉੱਤੇ ਉਸ ਨੇ ਈਸ਼ਵਰ ਦੇ ਵਿਰੁੱਧ ਕੋਈ ਸ਼ਿਕਾਇਤ ਨਹੀਂ ਆਉਣ ਦਿੱਤੀ ਸੀ। ਉਹ ਸ਼ੁਰੂ ਤੋਂ ਹੀ ਸੰਤੋਸ਼ੀ ਸੀ। ਹੁਣ ਉਹ ਕਿਸੇ ਵੀ ਤਰ੍ਹਾਂ ਦੀ ਨਾਸ਼ੁਕਰੀ ਨਹੀਂ ਕਰਨਾ ਚਾਹੁੰਦੀ ਸੀ। ਇਹ ਉਸ ਦੇ ਸੰਸਕਾਰਾਂ ਦੇ ਵਿਰੁੱਧ ਸੀ ਕਿ ਉਹ ਵਿਲਾਪ ਕਰਦੀ। ਦਿਲ ਦੇ ਦਰਦ ਨੂੰ ਉਸ ਨੇ ਦਿਲ ਵਿੱਚ ਦਬਾ ਲਿਆ ਸੀ ਅਤੇ ਭਗਵਾਨ ਤੋਂ ਆਪਣੇ ਲਈ ਬਸ ਧੀਰਜ ਮੰਗਿਆ ਸੀ। ਉਸ ਨੇ ਆਪਣੇ ਕਾਕਾ ਨੂੰ ਕੈਲਾਸ਼ ਦੇ ਮ੍ਰਿਤਕ ਦੀ ਸੂਚਨਾ ਦਿੱਤੀ ਸੀ, ਪਰ ਕਾਕੀ ਨੇ ਇਹ ਆਖ ਕੇ ਉੱਥੇ ਆਉਣ ਤੋਂ ਇਨਕਾਰ ਕਰ ਦਿੱਤਾ ਸੀ ਕਿ ਮੇਰੇ ਬੇਟੇ ਦੀਆਂ ਖੁਸ਼ੀਆਂ ਸ਼ੁਰੂ ਹੋਣ ਵਾਲੀਆਂ ਹਨ। ਅਜਿਹੇ ਸ਼ੁਭ ਮੌਕੇ ਉੱਤੇ ਮੈਂ ਸੋਗ ਵਾਲੇ ਘਰ ਵਿੱਚ ਜਾ ਕੇ ਕੋਈ ਵੀ ਅਪਸ਼ਗਨ ਨਹੀਂ ਕਰਨਾ ਚਾਹੁੰਦੀ। ਭਗਵਾਨ ਮਰਨ ਵਾਲੇ ਦੀ ਆਤਮਾ ਨੂੰ ਸ਼ਾਂਤੀ ਦੇਵੇ, ਕਾਕੀ ਆਖ ਕੇ ਚਲੀ ਗਈ ਸੀ। ਪ੍ਰੇਰਨਾ ਨੇ ਪੜੋਸੀਆਂ ਦੀ ਮਦਦ ਨਾਲ ਕੈਲਾਸ਼ ਦੇ ਮ੍ਰਿਤਕ ਸਰੀਰ ਨੂੰ ਚੁੱਕਿਆ ਅਤੇ ਘਰ ਲੈ ਆਈ ਅਤੇ ਅਗਲੇ ਦਿਨ ਠੀਕ ਉਸ ਸਮੇਂ ਜਦੋਂ ਸਾਗਰ ਦੀ ਬਰਾਤ ਰਵਾਨਾ ਹੋ ਰਹੀ ਸੀ, ਤਦ ਕੈਲਾਸ਼ ਦੀ ਅਰਥੀ ਉਸ ਦੇ ਘਰੋਂ ਨਿਕਲ ਰਹੀ ਸੀ। ਲੋਕਾਂ ਨੇ ਵੇਖ ਕੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ, ਪਰ ਅਲੋਕ ਨੂੰ ਇਸ ਗੱਲ ਤੋਂ ਕੋਈ ਵੀ ਫਰਕ ਨਹੀਂ ਪੈ ਰਿਹਾ ਸੀ। ਉਹ ਆਰਾਮ ਨਾਲ ਆਪਣੇ ਬੇਟੇ ਦੀਆਂ ਖੁਸ਼ੀਆਂ ਮਨਾਉਣ ਵਿੱਚ ਮਗਨ ਸੀ। ਪਹਿਲੀ ਵਾਰ ਪ੍ਰੇਰਨਾ ਨੇ ਇਹਨਾਂ ਦੀ ਸੰਵੇਦਨਸ਼ੀਲਤਾ ਵੇਖਦੇ ਹੋਏ ਮਨ ਹੀ ਮਨ ਆਖਿਆ ਕਿ ਈਸ਼ਵਰ ਇਹਨਾਂ ਨਾਲ ਨਿਆਂ ਕਰੇ, ਅਲੋਕ ਆਪਣੇ ਕਰਮਾਂ ਦੀ ਸਜ਼ਾ ਜ਼ਰੂਰ ਭੁਗਤੇ। ਅਗਲੇ ਦਿਨ ਸਾਗਰ ਦਾ ਪ੍ਰੀਤੀਭੋਜ ਪਾਰਟੀ ਸੀ, ਜੋ ਬਹੁਤ ਧੂਮ-ਧਾਮ ਨਾਲ ਕੀਤਾ ਗਿਆ ਸੀ। ਆਖਰਕਾਰ ਕਮਿਸ਼ਨਰ ਦੀ ਪਾਰਟੀ ਸੀ, ਪੂਰੇ ਸ਼ਹਿਰ ਨੂੰ ਖ਼ਬਰ ਹੋਣੀ ਚਾਹੀਦੀ ਸੀ। ਕੁਝ ਰਿਸ਼ਤੇਦਾਰ ਇਹਨਾਂ ਦੀ ਨਿਸ਼ਠੁਰਤਾ ਉੱਤੇ ਗੱਲਾਂ ਬਣਾ ਰਹੇ ਸਨ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ। ਉਹਨਾਂ ਨੇ ਆਪਣੀਆਂ ਖੁਸ਼ੀਆਂ ਨੂੰ ਚੰਗੀ ਤਰ੍ਹਾਂ ਮਨਾਇਆ ਸੀ, ਜਦਕਿ ਪ੍ਰੇਰਨਾ ਇਹ ਸਭ ਵੇਖ ਕੇ ਖੂਨ ਦੇ ਹੰਝੂ ਰੋਂਦੀ ਰਹੀ ਸੀ। ਕਾਕਾ ਨੂੰ ਰਿਸ਼ਤਾ ਲੈਣਾ ਨਹੀਂ ਸੀ ਤਾਂ ਕੋਈ ਗੱਲ ਨਹੀਂ, ਪਰ ਘੱਟੋ-ਘੱਟ ਆਪਣੇ ਦੋਸਤ ਦਾ ਹੀ ਜ਼ਰਾ ਜਿਹਾ ਅਹਿਸਾਸ ਕਰ ਲੈਂਦੇ। ਮੁਹੱਲੇ ਵਾਲੇ ਪ੍ਰੇਰਨਾ ਦੇ ਨਾਲ ਸਨ। ਮੁਹੱਲੇ ਦੀ ਇੱਕ ਮੌਸੀ ਨੇ ਪ੍ਰੇਰਨਾ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਸੀ। ਲੋਕ ਦਬਾਅ ਪਾਉਣ ਲੱਗੇ ਕਿ ਉਹ ਵਿਆਹ ਕਰ ਲਵੇ, ਪਰ ਪ੍ਰੇਰਨਾ ਨੇ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹ ਸਕੂਲ ਵਿੱਚ ਪੜ੍ਹਾਉਣ ਲੱਗੀ। ਉਸ ਦੀ ਪੜ੍ਹਾਈ ਚੰਗੀ ਸੀ। ਉਸ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ। ਸ਼ਾਮ ਨੂੰ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਅਤੇ ਰਾਤ ਨੂੰ ਉਹ ਅਤੇ ਮੌਸੀ ਇੱਕ ਦੂਜੇ ਨੂੰ ਕਹਾਣੀਆਂ ਸੁਣਾਉਂਦੇ ਹੋਏ ਸੌਂ ਜਾਂਦੇ ਸਨ। ਜ਼ਿੰਦਗੀ ਦੇ ਦੁੱਖ ਘੱਟ ਤਾਂ ਨਹੀਂ ਸਨ, ਪਰ ਪ੍ਰੇਰਨਾ ਦੀ ਜ਼ਿੰਦਗੀ ਵਿੱਚ ਇੱਕ ਠਹਿਰਾਵ ਆ ਗਿਆ ਸੀ। ਸਾਗਰ ਦਾ ਟਰਾਂਸਫਰ ਕਿਸੇ ਦੂਜੇ ਸ਼ਹਿਰ ਵਿੱਚ ਹੋ ਗਿਆ, ਜਿੱਥੇ ਉਹ ਆਪਣੀ ਪਤਨੀ ਨੂੰ ਲੈ ਕੇ ਚਲਾ ਗਿਆ। ਪਹਿਲਾਂ-ਪਹਿਲਾਂ ਤਾਂ ਮਾਂ-ਬਾਪ ਨੂੰ ਮਿਲਣ ਆਉਂਦਾ ਰਿਹਾ, ਪਰ ਫਿਰ ਆਉਣਾ ਬੰਦ ਕਰ ਦਿੱਤਾ ਅਤੇ ਪੈਸੇ ਭੇਜਣਾ ਵੀ ਬੰਦ ਕਰ ਦਿੱਤਾ। ਅਲੋਕ ਆਪਣੇ ਬੇਟੇ ਦੇ ਪਿੱਛੇ ਉਸ ਸ਼ਹਿਰ ਵਿੱਚ ਗਿਆ ਤਾਂ ਪਤਾ ਚੱਲਿਆ ਕਿ ਉੱਥੋਂ ਵੀ ਉਸ ਦਾ ਟਰਾਂਸਫਰ ਹੋ ਗਿਆ ਹੈ। ਉਹ ਮਾਂ-ਬਾਪ ਨੂੰ ਛੱਡ ਕੇ ਜਾ ਚੁੱਕਿਆ ਸੀ, ਉਹਨਾਂ ਨੂੰ ਭੁਲਾ ਚੁੱਕਿਆ ਸੀ। ਉਹ ਕਿੱਥੇ ਸੀ, ਕੋਈ ਨਹੀਂ ਜਾਣਦਾ ਸੀ। ਇੰਨੀ ਦਿਨਾਂ ਅਲੋਕ ਦੀ ਪਤਨੀ ਵੀ ਗੰਭੀਰ ਬਿਮਾਰ ਰਹਿਣ ਲੱਗੀ। ਬੇਟੇ ਦੀ ਬੇਰੁਖੀ ਨੇ ਉਸ ਨੂੰ ਤੋੜ ਦਿੱਤਾ ਸੀ। ਸਮਝ ਨਹੀਂ ਆਉਂਦਾ ਸੀ ਕਿ ਕਿੱਥੇ ਜਾਵੇ, ਕਿਸ ਤੋਂ ਮਦਦ ਮੰਗੇ। ਕੁਝ ਦਿਨ ਬਾਅਦ ਪਤਨੀ ਦਾ ਦੇਹਾਂਤ ਹੋ ਗਿਆ ਤਾਂ ਉਹ ਹੋਰ ਟੁੱਟ ਗਿਆ। ਬਹੁਤ ਬਿਮਾਰ ਰਹਿਣ ਲੱਗਾ, ਕਿਉਂਕਿ ਬੇਟਾ ਮਾਂ ਦੀ ਅੰਤਿਮ ਕਿਰਿਆ ਉੱਤੇ ਵੀ ਨਹੀਂ ਆਇਆ ਸੀ। ਆਉਂਦਾ ਵੀ ਕਿਵੇਂ? ਉਸ ਨੂੰ ਕਿਹੜਾ ਮਾਂ ਦੀ ਮੌਤ ਦੀ ਸੂਚਨਾ ਮਿਲੀ ਸੀ ਅਤੇ ਸੂਚਨਾ ਦੇਣ ਲਈ ਅਲੋਕ ਕੋਲ ਕੋਈ ਨੰਬਰ ਤੱਕ ਨਹੀਂ ਸੀ। ਬੇਟਾ ਬਿਲਕੁਲ ਪਤਨੀ ਦਾ ਹੋ ਕੇ ਰਹਿ ਗਿਆ ਸੀ। ਅਲੋਕ ਘਰ ਵਿੱਚ ਇਕੱਲਾ ਰਹਿਣ ਲੱਗਾ ਸੀ। ਇਕੱਲੇਪਣ ਨੇ ਉਸ ਨੂੰ ਪਾਗਲਾਂ ਵਾਂਗ ਕਰ ਦਿੱਤਾ ਸੀ। ਉਸ ਨੇ ਆਪਣੇ ਬੁਢਾਪੇ ਲਈ ਕੀ ਕੁਝ ਸੁਪਨੇ ਸਜਾਏ ਸਨ, ਪਰ ਉਸ ਨਾਲ ਹੋਇਆ ਕੀ ਸੀ? ਸੱਚ ਆਖਦੇ ਹਨ ਕਿ ਇਨਸਾਨ ਜੋ ਕੁਝ ਸੋਚਦਾ ਹੈ, ਉਹ ਕਦੇ ਵੀ ਨਹੀਂ ਹੁੰਦਾ। ਉਹ ਪ੍ਰੇਰਨਾ ਦੀ ਉਮੀਦ ਉੱਤੇ ਪੂਰਾ ਨਹੀਂ ਉਤਰਿਆ ਸੀ। ਈਸ਼ਵਰ ਉਸ ਦੀ ਉਮੀਦ ਉੱਤੇ ਕਿਵੇਂ ਪੂਰਾ ਉਤਰਦਾ? ਅਲੋਕ ਨੂੰ ਲਕਵਾ ਪੈਰਾਲਾਈਸਿਸ ਦਾ ਅਟੈਕ ਹੋਇਆ। ਉਹ ਬਿਲਕੁਲ ਹੀ ਲਾਚਾਰ ਹੋ ਗਿਆ, ਚਾਰਪਾਈ ਉੱਤੇ ਆ ਪਿਆ। ਕੋਈ ਦੇਖਭਾਲ ਕਰਨ ਵਾਲਾ ਵੀ ਮੌਜੂਦ ਨਹੀਂ ਸੀ। ਖਾਣ ਦੇ ਲਾਲੇ ਪੈ ਗਏ। ਘਰ ਵਿੱਚ ਭੁੱਖਮਰੀ ਆ ਗਈ। ਪੜੋਸੀ ਜਿੰਨਾ ਹੋ ਸਕਦਾ ਮਦਦ ਕਰਦੇ ਸਨ, ਪਰ ਆਖਰ ਉਹ ਵੀ ਕਦ ਤੱਕ ਕਰਦੇ? ਸਭ ਆਪਣੀਆਂ ਜ਼ਿੰਦਗੀਆਂ ਵਿੱਚ ਵਿਅਸਤ ਹੋ ਗਏ। ਪ੍ਰੇਰਨਾ ਨਾਲ ਉਹ ਜੋ ਕੁਝ ਕਰ ਚੁੱਕਾ ਸੀ, ਸਭ ਨੂੰ ਯਾਦ ਸੀ। ਕੋਈ ਵੀ ਉਸ ਦੀ ਮਦਦ ਨਹੀਂ ਕਰਨਾ ਚਾਹੁੰਦਾ ਸੀ। ਬਸ ਭਗਵਾਨ ਦੇ ਲਈ ਨਫ਼ਰਤ ਹੋਣ ਦੇ ਬਾਵਜੂਦ ਉਸ ਨੂੰ ਕੁਝ ਖਾਣ ਨੂੰ ਦੇ ਦਿੰਦੇ ਸਨ ਅਤੇ ਫਿਰ ਮੁਹੱਲੇ ਵਾਲਿਆਂ ਨੇ ਵੀ ਉਸ ਦਾ ਸਾਥ ਛੱਡ ਦਿੱਤਾ। ਅਲੋਕ, ਜਿਸ ਨੇ ਕਦੇ ਵੀ ਪ੍ਰੇਰਨਾ ਦਾ ਪਤਾ ਨਹੀਂ ਕੀਤਾ ਸੀ, ਹਾਲਾਂਕਿ ਘਰ ਸਾਹਮਣੇ ਹੀ ਸੀ, ਇੱਕ ਦਿਨ ਉਹ ਭੁੱਖ ਤੋਂ ਬਿਲਕੁਲ ਮਜਬੂਰ ਹੋ ਗਿਆ। ਉਹ 3 ਦਿਨ ਤੋਂ ਭੁੱਖਾ ਸੀ, ਇੱਕ ਵੀ ਨਿਵਾਲਾ ਪੇਟ ਵਿੱਚ ਨਹੀਂ ਉਤਰਿਆ ਸੀ। ਉੱਤੋਂ ਤੋਂ ਬਿਮਾਰੀ ਇੰਨੀ ਸੀ ਕਿ ਉਸ ਨੂੰ ਬਿਲਕੁਲ ਬੇਚੈਨੀ ਹੋ ਰਹੀ ਸੀ। ਉਹ ਆਪਣੇ ਬੇਜਾਨ ਸਰੀਰ ਨੂੰ ਘਸੀਟਦਾ ਹੋਇਆ ਦਰਵਾਜ਼ਾ ਪਾਰ ਕਰ ਗਿਆ ਅਤੇ ਇਸੇ ਤਰ੍ਹਾਂ ਘਸੀਟਦੇ ਹੋਏ ਪ੍ਰੇਰਨਾ ਦੇ ਘਰ ਵਿੱਚ ਚਲਾ ਗਿਆ। ਉਸਨੇ ਸੋਚਿਆ, ਪ੍ਰੇਰਨਾ ਤੋਂ ਮਾਫ਼ੀ ਮੰਗ ਲਵੇਗਾ, ਉਸ ਦੇ ਪੈਰ ਫੜ ਲਵੇਗਾ, ਬੋਲੇਗਾ, ਮੇਰੀ ਭੁੱਖ ਮਿਟਾ ਦੇ, ਮੇਰੀ ਮਦਦ ਕਰ ਦੇ, ਜੇ ਮਾਫ਼ੀ ਨਹੀਂ ਦੇ ਸਕਦੀ। ਅਤੇ ਇਹ ਸਭ ਕੁਝ ਸੋਚਦੇ ਹੋਏ ਪ੍ਰੇਰਨਾ ਦੇ ਘਰ ਦੀ ਚੌਖਟ ਲੰਘ ਗਿਆ, ਪਰ ਅੱਗੇ ਦਾ ਦ੍ਰਿਸ਼ ਵੇਖ ਕੇ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਕੈਲਾਸ਼ ਦਾ ਘਰ ਅੱਜ ਵੀ ਵੈਸਾ ਹੀ ਸੀ, ਪਰ ਇਸ ਸਮੇਂ ਇੱਥੇ ਖੁਸ਼ਹਾਲੀ ਦਸਤਕ ਦੇ ਚੁੱਕੀ ਸੀ। ਆਂਗਣ ਦੇ ਕੋਨੇ ਵਿੱਚ ਭੰਡਾਰਾ ਬਣ ਰਿਹਾ ਸੀ। ਬਹੁਤ ਸਾਰੇ ਬੱਚੇ ਉੱਥੇ ਚੰਗੇ ਕੱਪੜੇ ਪਹਿਨ ਕੇ ਖੇਡ ਰਹੇ ਸਨ। ਪ੍ਰੇਰਨਾ ਨੇ ਜ਼ਰੂਰਤਮੰਦਾਂ ਦੀ ਮਦਦ ਦਾ ਸੰਕਲਪ ਲਿਆ ਸੀ ਤਾਂ ਭਗਵਾਨ ਨੇ ਵੀ ਉਸ ਦਾ ਸਾਥ ਦਿੱਤਾ ਸੀ। ਉਸ ਨੇ ਅਨਾਥ ਬੱਚਿਆਂ ਨੂੰ ਆਪਣੇ ਨਾਲ ਰੱਖ ਲਿਆ ਸੀ ਅਤੇ ਉਹਨਾਂ ਦੀ ਪਰਵਰਿਸ਼ ਕਰਨ ਲੱਗੀ ਸੀ। ਮੁਹੱਲੇ ਵਾਲੇ ਉਸ ਦੀ ਮਦਦ ਕਰਿਆ ਕਰਦੇ ਸਨ ਅਤੇ ਉਹ ਵੀ ਆਪਣੀ ਪੂਰੀ ਤਨਖਾਹ ਇੱਥੇ ਹੀ ਲਾ ਲਿਆ ਕਰਦੀ ਸੀ। ਅਲੋਕ ਅਜੇ ਦਰਵਾਜ਼ੇ ਉੱਤੇ ਪਿਆ ਹੋਇਆ ਸੀ ਜਦੋਂ ਪ੍ਰੇਰਨਾ ਦੀ ਉਸ ਉੱਤੇ ਨਜ਼ਰ ਪਈ। ਕਾਕਾ ਨੂੰ ਅਜਿਹੀ ਹਾਲਤ ਵਿੱਚ ਵੇਖਿਆ ਤਾਂ ਤੜਫ ਉੱਠੀ। ਤੁਰੰਤ ਉਹਨਾਂ ਕੋਲ ਪਹੁੰਚੀ ਅਤੇ ਉਹਨਾਂ ਨੂੰ ਚੁੱਕ ਕੇ ਚਾਰਪਾਈ ਉੱਤੇ ਬਿਠਾਇਆ। ਉਹਨਾਂ ਦਾ ਮੂੰਹ ਸਾਫ਼ ਕੀਤਾ ਅਤੇ ਪੁੱਛਣ ਲੱਗੀ, ਕਾਕਾ, ਤੁਹਾਡੀ ਹਾਲਤ ਕਿਵੇਂ ਹੋਈ? ਤਦ ਅਲੋਕ ਨੇ ਉਸ ਦੇ ਸਾਹਮਣੇ ਹੱਥ ਜੋੜ ਦਿੱਤੇ। ਰੋਂਦੇ ਹੋਏ ਆਖਣ ਲੱਗਾ, ਬੇਟੀ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਅਨਿਆਏ ਕੀਤਾ ਅਤੇ ਦੋਸਤ ਨਾਲ ਧੋਖਾ ਕੀਤਾ। ਅੱਜ ਮੇਰੇ ਨਾਲ ਉਹ ਸਭ ਕੁਝ ਹੋ ਰਿਹਾ ਹੈ ਜੋ ਮੈਂ ਕਦੇ ਤੇਰੇ ਨਾਲ ਕੀਤਾ ਸੀ। ਅਮੀਰ ਬਹੂ ਦੇ ਆਉਣ ਦਾ ਮੈਨੂੰ ਕੋਈ ਸੁੱਖ ਤਾਂ ਨਹੀਂ ਮਿਲਿਆ, ਬਸ ਮੇਰਾ ਬੇਟਾ ਮੈਥੋਂ ਦੂਰ ਹੋ ਗਿਆ। ਸਾਗਰ ਕਿੱਥੇ ਹੈ? ਮੈਨੂੰ ਕੁਝ ਨਹੀਂ ਪਤਾ। ਉਹ ਡਾਇਣ ਮੇਰੇ ਬੇਟੇ ਨੂੰ ਵੀ ਲੈ ਗਈ। ਤੁਹਾਡੀ ਕਾਕੀ ਮਰ ਗਈ, ਪਰ ਉਸ ਨੂੰ ਪਤਾ ਵੀ ਨਹੀਂ ਚੱਲ ਸਕਿਆ। ਹਾਏ ਮੇਰਾ ਦੁਰਭਾਗ! ਮੈਂ ਤੁਹਾਡੇ ਵਾਂਗ ਹੀਰੇ ਨੂੰ ਠੁਕਰਾ ਦਿੱਤਾ ਅਤੇ ਪੱਥਰ ਨੂੰ ਚੁਣ ਲਿਆ, ਜਿਸ ਨੇ ਮੇਰੇ ਘਰ ਨੂੰ ਤੋੜ ਦਿੱਤਾ। ਉਹ ਰੋਂਦੇ ਹੋਏ ਪ੍ਰੇਰਨਾ ਤੋਂ ਮਾਫ਼ੀ ਮੰਗ ਰਿਹਾ ਸੀ, ਜਦਕਿ ਪ੍ਰੇਰਨਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਨੇ ਅਲੋਕ ਦੇ ਜੁੜੇ ਹੱਥ ਖੋਲ੍ਹ ਦਿੱਤੇ ਅਤੇ ਆਖਣ ਲੱਗੀ, ਕਾਕਾ, ਮੈਂ ਤੁਹਾਨੂੰ ਮਾਫ਼ ਕਰਦੀ ਹਾਂ। ਆਪਣੇ ਪਿਤਾ ਦੀ ਮਿਰਤੂ ਨੂੰ ਤਾਂ ਨਹੀਂ ਭੁੱਲ ਸਕਦੀ, ਪਰ ਮੈਂ ਤੁਹਾਡੀ ਸੇਵਾ ਕਰਾਂਗੀ। ਆਖਦੇ ਹੋਏ ਪ੍ਰੇਰਨਾ ਨੇ ਚਿਹਰਾ ਮੋੜ ਲਿਆ ਸੀ, ਜਦਕਿ ਅਲੋਕ ਦੀਆਂ ਅੱਖਾਂ ਵਿੱਚੋਂ ਪਛਤਾਵੇ ਦੇ ਹੰਝੂ ਵਹਿਣ ਲੱਗੇ। ਉਸ ਨੇ ਵਾਕਈ ਵਿੱਚ ਹੀ ਇੱਕ ਅਨਮੋਲ ਰਤਨ ਗਵਾ ਦਿੱਤਾ ਸੀ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।